ਓਏ ਅਸੀਂ ਦੁਸ਼ਮਣ ਤੋਂ ਕਦੇ ਹਾਰੇ ਨੀ, ਆਪਣਿਆਂ ਤੋਂ ਹੋਏ ਚਿੱਤ ਕੁੜੇ। ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਅਸੀਂ ਦੇਸ਼ ਨੂੰ ਇਕਜੁੱਟ ਰੱਖਣ ਲਈ ਹਰ ਵਾਰੀ ਵੰਡੀਆਂ ਜਰਦੇ ਰਹੇ। ਦਿੱਲੀ ਵੱਲ ਆਈਆਂ ਗੋਲੀਆਂ ਨੂੰ ਹੱਸ ਸੀਨੇ ਤੇ ਜਰਦੇ ਰਹੇ। ਹਾਏ ਦਿੱਲੀ ਵੱਲ ਆਈਆਂ ਗੋਲੀਆਂ ਨੂੰ ਹੱਸ ਸੀਨੇ ਤੇ ਜਰਦੇ ਰਹੇ। ਉਹ ਫੇਰ ਵੀ ਤਮਗਿਆਂ ਦੀ ਥਾਂ ਤੇ, ਫੇਰ ਵੀ ਤਮਗਿਆਂ ਦੀ ਥਾਂ ਤੇ ਪਏ ਟਾਇਰ ਗਲਾਂ ਦੇ ਵਿੱਚ ਕੁੜੇ। ਹਾਏ ਹਾਏ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਹਾਏ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਰੋਟੀ ਨੂੰ ਬਾਲ ਤਰਸਦੇ ਸੀ ਜਦ ਅਕਾਲ ਦੇਸ਼ ਵਿੱਚ ਪੈਂਦਾ ਸੀ। ਹਾਏ ਰੋਟੀ ਨੂੰ ਬਾਲ ਤਰਸਦੇ ਸੀ ਜਦ ਅਕਾਲ ਦੇਸ਼ ਵਿੱਚ ਪੈਂਦਾ ਸੀ। ਹਫ਼ਤੇ ਵਿੱਚ ਇੱਕ ਦਿਨ ਵਰਤ ਰੱਖੋ, ਨੇਤਾ ਤੁਹਾਡਾ ਕਹਿੰਦਾ ਸੀ। ਅਸੀਂ ਅੰਨ ਦੇ ਢੇਰ ਲਗਾ ਦਿੱਤੇ, ਅੰਨ ਦੇ ਢੇਰ ਲਗਾ ਦਿੱਤੇ, ਖੱਪ ਖੱਪ ਕੇ ਖੇਤਾਂ ਵਿੱਚ ਕੁੜੇ। ਹਾਏ ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਹੋ ਸਾਨੂੰ ਦੱਸਿਆ ਸਾਡੇ ਗੁਰੂਆਂ ਨੇ, ਕਦੇ ਮਾੜੇ ਨੂੰ ਤੰਗ ਕਰਨਾ ਨਹੀਂ। ਨੀ ਸਾਨੂੰ ਦੱਸਿਆ ਸਾਡੇ ਗੁਰੂਆਂ ਨੇ, ਕਦੇ ਮਾੜੇ ਨੂੰ ਤੰਗ ਕਰਨਾ ਨਹੀਂ। ਹੋ ਜਦ ਅਣਖ ਇੱਜ਼ਤ ਦੀ ਗੱਲ ਆਵੇ, ਉੱਥੇ ਸਮਝੌਤਾ ਕਰਨਾ ਨਹੀਂ। ਮਜ਼ਲੂਮ ਦੀ ਰਾਖੀ ਦੀ ਖਾਤਰ, ਮਜ਼ਲੂਮ ਦੀ ਰਾਖੀ ਦੀ ਖਾਤਰ ਲਾਏ ਦਾਅ ਤੇ ਆਪਣੇ ਹਿੱਤ ਕੁੜੇ। ਹਾਏ ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਹਾਏ ਦਿਲ ਸਕੇ ਨਾ ਜਿੱਤ ਕੁੜੇ।
ਹੋਏ ਅਸੀਂ ਮਾਣ ਬਖਸ਼ਿਆ ਜਿਨ੍ਹਾਂ ਨੂੰ, ਉਹਨਾਂ ਮਾੜੀ ਕਰੀ ਬਥੇਰੀ ਏ। ਅਸੀਂ ਮਾਣ ਬਖਸ਼ਿਆ ਜਿਨ੍ਹਾਂ ਨੂੰ, ਉਹਨਾਂ ਮਾੜੀ ਕਰੀ ਬਥੇਰੀ ਏ। ਮੇਰੀ ਕੌਮ ਦੇ ਆਗੂਆਂ ਕੁਰਸੀ ਲਈ ਆਪਣੀ ਜੜ ਵਿੱਚ ਦਾਤੀ ਫੇਰੀ ਏ। ਹੋ ਰੱਬ ਰਾਖਾ ਪਾਲੀਏ ਜਨਤਾ ਦਾ, ਰੱਬ ਰਾਖਾ ਸਤਨਾਮ ਬਈ ਜਨਤਾ ਦਾ, ਜਦ ਲੀਡਰ ਜਾਂਦੇ ਵਿਕ ਕੁੜੇ। ਹਾਏ, ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ। ਸਿਰ ਦੇ ਕੇ ਵੀ ਸਰਦਾਰ ਦਿੱਲੀ ਦਾ ਦਿਲ ਸਕੇ ਨਾ ਜਿੱਤ ਕੁੜੇ।